ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਆ ਗਿਆ ਮੇਨ ਅੱਡਾ ਅਮਰਕੋਟ। ਗੁਰਵੰਤ ਨੂੰ ਮਿਲਾਉਣੇ ਆ ਤੁਹਾਨੂੰ। ਪੰਜ ਛੇ ਐਨੀਮਲ ਹੀ ਅੱਜ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ, ਚਾਰ ਮੱਝਾਂ ਝੋਟੀਆਂ ਸੱਜਣੋ ਤੇ ਇੱਕ ਟੌਪ ਕੁਆਲਿਟੀ ਦੀ ਜਰਸੀ ਵੈੜ ਤਾਜੀ ਸੂਈ। ਮੱਝਾਂ ਸਾਰੀਆਂ ਢੁੱਕੀਆਂ, ਜਿਵੇਂ ਕਈ ਨੀਲੀ ਰਾਵੀ ਦਾ ਪੱਖ ਰੱਖਦੀਆਂ, ਕਈ ਮੋਹਰਾ ਦਾ। ਇਹਨਾਂ ਸਾਰੀਆਂ ਦੀ ਜਾਣਕਾਰੀ ਲੈ ਲੈਨੇ ਆ, ਜਿਹੜੀ ਪਸੰਦ ਆ ਗਈ ਉਹ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਗੁਰਵੰਤ ਮਹਿਮੂਦਪੁਰੇ ਵਾਲੇ। ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ,
ਵਧੀਆ ਜੀ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਨੂੰ।
ਹਾਂਜੀ,
ਤੇ ਸਭ ਮਾਲ ਫਿਰ
ਅੱਜ ਆਪਣੇ ਕੋਲ ਹੈਗੇ ਆ ਛੇ ਪੰਜ ਨਗ ਵਿਖਾਉਣੇ ਆ।
ਠੀਕ ਆ, ਤੇ ਮਗਰਲਾ ਤਾਂ ਮਾਲ ਸਾਰਾ ਆਪਣਾ ਮਹਾਰਾਜ ਦੀ।
ਹਾਂਜੀ ਹਾਂ, ਉਹ ਤਾਂ ਉਹ ਨਾਲ ਦੀ ਨਾਲ ਹੀ ਉਦਣ ਵੇਖ ਗਿਆ ਵੀ ਤੁਹਾਡੇ ਹੁੰਦੇ ਹੋਣਗੇ, ਚੱਲੀ ਵੱਡੀ ਮੈਂ ਜਿਹੜੀ ਆਪਾਂ ਹਾਂ ਹਾਂ ਤਸੱਲੀ ਕਰਾਈ ਅਗਲੇ ਦੀ।
ਵੱਡੀ ਮੈਂ ਚਵਾਈਆਂ ਕਰਾਤੀਆਂ ਨਾ, ਅਗਲਾ ਕਹਿੰਦਾ ਸੀ ਸੋਲਾ ਬੌਲਾ ਨਹੀਂ ਹੋ ਸਕਦਾ, ਦੁੱਧ ਨਹੀਂ ਹੋ ਸਕਦਾ।
ਹਾਂ, ਜੋ ਦੱਸਿਆ ਉਹਨਾਂ ਦੋ ਟਾਈਮ ਤਸੱਲੀ ਕੀਤੀ ਆਪਦੀ।
ਇੱਕ ਬੰਦਾ ਕਮੈਂਟ ਕਰਦਾ ਸੀ ਮੈਨੂੰ ਇੰਨਾ ਚਿਰ ਹੋ ਗਿਆ ਮਾਲ ਰੱਖੇ ਨੂੰ।
ਹਾਂ ਹਾਂ, ਤੇ ਹੁਣ ਹੁਣ ਤੁਹਾਡੇ ਸਾਹਮਣੇ ਆਪਾਂ ਸ਼ਾਰਟ ਵੀ ਚਾੜ ਦੇਣਾ ਤੇ ਇਹ ਕਰਾਤਾ ਨਾ ਕਿ ਤੁਹਾਡੇ ਜੋ ਤਸੱਲੀ ਹੋਈ ਹੈ ਕਿ ਨਹੀਂ ਹੋਈ।
ਹਾਂ ਹਾਂ, ਅਗਲਿਆਂ ਨੇ ਰਹਿ ਕੇ ਇੱਥੇ ਰਾਤ ਹਨਾ, ਜੰਮੂ ਦੇ ਬੰਦਿਆਂ ਨੇ ਦੋ ਦਿਨ ਰਹਿ ਕੇ ਤਸੱਲੀ ਕੀਤੀ ਆ।
ਹਾਂ ਹਾਂ, ਰਹਿ ਕੇ ਤਸੱਲੀ ਕੀਤੀ।
ਧੰਨਵਾਦ।
ਹਾਂ, ਐਡਰੈਸ ਨਾਮ ਮੇਰਾ ਹੈਗਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਐਡਰੈਸ ਦਈਏ। ਧੰਨਵਾਦ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਆ, ਅੱਸੀ ਚਾਰ ਤੀਹ।
ਹਾਂਜੀ ਹਾਂਜੀ ਹਾਂਜੀ, ਵੈੜ ਜਰਸੀ ਨਗੀਨਾ ਹੀ ਹੈ ਵੀ ਕਰਮ ਵਾਲੀ।
ਅੱਜ ਫਿਰ ਇੱਕ ਵਹਿੜ ਜਰਸੀ, ਜਿਵੇਂ ਦੱਸਿਆ ਵੀ ਕਿੰਨੇ ਦਿਨਾਂ ਦੀ ਸੂਈ ਤੇ ਕਿਹੜਾ ਸੂਆ।
ਹਾਂ, ਅੱਜ ਇਹ ਪੰਜਵਾਂ ਛੇਵਾਂ ਦਿਨ ਇਹਨੂੰ ਸੂਈ ਨੂੰ ਹੋਇਆ ਜੇ, ਪਹਿਲਾ ਸੂਆ, ਚਾਰ ਦੰਦ ਮੂੰਹ ਵੈੜ।
ਓਕੇ,
ਹਾਂ, ਠੰਡੀ ਧੀਰੀ ਬਾਹਰੀ ਜਿਆਦੀ ਵੇਖੋ।
ਦੁੱਧ ਵੀ ਬੜਾ ਚੰਗਾ ਦੱਸ ਗਿਆ ਬੇਲੀ ਆਪਣਾ
ਹਾਂ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਰੇਂਜ ਚ ਬੋਲਾ ਹੋਣਾ ਇਸ ਟਾਈਮ।
ਹਨਾ।
ਹਾਂ, ਆਹ ਵੇਖੋ, ਠੰਡੀ ਧੀਰੀ ਬਾਹਰੀ ਜਿਆਦੀ।
ਵਹਿੜ ਹੀ ਬਾਹਲੀ ਚੰਗੀ ਕੰਮ ਦੀ ਆ ਹਨਾ, ਬੰਦਾ ਚਾਰ ਸੂਏ ਪੀਵੇ ਭਾਵਾਂ, ਮੱਝ ਦੀ ਮੱਝ ਤੇ ਗਾਂ ਤੇ ਨਾ।
ਹਾਂ, ਆਹ ਵੇਖੋ। ਹਾਂ, ਆਹ ਵੇਖੋ।
ਲੈ ਕਿਆ ਬਾਤ ਹੈ ਯਾਰ, ਨਹੀਂ ਬਹੁਤ ਚੰਗੀ ਕੱਦ ਹਨਾ, ਮੂੰਹ ਵੀ ਮੈਂ ਨਾ ਖਣੀ ਕਹਿੰਦਾ ਚਾਰ ਦੰਦ।
ਹੂੰ ਹਾਂਜੀ, ਚਾਰ ਦੰਦ ਮੂੰਹ,
ਲੈ ਤੋਰ ਕਰਾ ਕੇ ਵੇਖੋ ਸੱਜਣੋ ਵੈੜ, ਜਿਵੇਂ ਕੱਦ ਕਾਠ ਵੇਲ।
ਵੀਹ ਵੀਹ ਕਿਲੋ ਦੁੱਧ ਸੰਸਾ ਖੁੱਲਾ ਭਰ ਦੂਗੀ। ਅੱਜ ਤੇ ਚਵਾਈ ਇਹਦੀ ਲੇਟ ਹੋਈ ਹੈ ਬਹੁਤ ਜ਼ਿਆਦੀ।
ਓਕੇ,
ਹਾਂ, ਅਜੇ ਟਾਈਮ ਕੋਈ ਨਹੀਂ ਹੋਇਆ। ਵੇਖੋ,
ਮਗਰ ਆ ਗਿਆ ਬੱਚਾ।
ਇੱਕ ਵੱਜ ਕੇ ਤੇ ਅਠਾਈ ਮਿੰਟ ਹੋਏ ਆ ਜੀ,
ਇੱਕ ਵੱਜ ਕੇ ਅਠਾਈ ਮਿੰਟ ਦਾ ਸਮਾਂ ਹੋਏ ਸੱਜਣੋ।
ਸਵੇਰੇ ਨੌ ਵਜੇ ਦੀ ਚਵਾਈ ਹੋਈ ਇਹਦੀ।
ਹਾਂ, ਨਹੀਂ ਨਹੀਂ ਓਕੇ ਆ, ਕੋਈ ਚੱਕਰ ਨਹੀਂ।
ਹਾਂ
ਨੌ ਵਜੇ ਦੀ ਚੁਆਈ, ਤੁਸੀਂ ਪੰਦਰਾਂ ਮੰਨ ਕੇ ਸੌਦਾ ਕਰ ਦਿਓ। ਮਗਰ ਇਹਦੇ ਵੱਛਾ ਆ ਗਿਆ, ਵਹਿੜ ਦਾ ਕੋਈ ਓੜਾ ਬੰਨਾ ਨਹੀਂ। ਐ ਸ਼ਹਿਰ ਨਾਲ ਕ੍ਰਾਸ ਜਰਸੀ ਵੱਛੀ ਆ ਸੱਜਣੋ, ਬਹੁਤ
ਸੰਧੂ ਸਾਹਿਬ, ਦੁੱਧ ਜਿੰਨਾ ਮੌਕੇ ਤੇ ਹਾਜ਼ਰ ਹੋਊ ਉਹਨਾਂ ਦੱਸਾਂਗੇ ਆਪਾਂ, ਕਦੀ ਉਹੋ ਜਿਹਾ ਕੰਮ ਨਹੀਂ ਕੀਤਾ ਕਿ
ਵੀ ਦੁੱਧ ਦਸ ਕਿਲੋ ਦੇ ਦੱਸ ਦਈਏ, ਪੰਦਰਾਂ।
ਹਾਂ ਗਾਂ ਗਾਂ ਮੌਕੇ ਤੇ ਦੇ- ਦੇਣ ਦੀ ਆਖੀ ਕਿ ਇੰਨਾ ਦਊਗੀ।
ਨਹੀਂ ਨਹੀਂ, ਸਿਆਣੀ, ਵਾਹਿਗੁਰੂ ਮਿਹਰ ਕਰੇ ਤੇ ਚਾਹੀ ਦੂਜੇ ਤੀਜੇ ਦਿਨ ਮਿਲ ਵੀ ਪੈਨੇ ਆਪਾਂ।
ਹਾਂ ਹਾਂਜੀ ਹਾਂਜੀ
ਆਉਣਾ ਹੁਣ ਉਵੇਂ ਕੱਲ ਬਣਾਉਣੀ ਸੀ, ਕੱਲ ਨਹੀਂ ਸਮਾਂ ਸੀ ਹਨਾ ਆਪਣੇ ਕੋਲੇ ਹੀ, ਤੇ ਇਹਦੇ ਕਾਰਨ ਅੱਜ ਇੱਕ ਦਿਨ ਆਪਾਂ ਹੀ ਪਿੱਛੇ ਵੱਜੇ ਆ।
ਹਾਂ ਹਾਂਜੀ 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 ਹਾਂਜੀ।
ਠੀਕ ਆ, ਇਹਦਾ ਫਿਰ ਰੇਟ ਕੀ ਕਰੀਏ?
ਇਹਦੀ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਜਿਹੜੇ ਸਹੀ ਮੁੱਲ ਅੱਜ ਦਾ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ।
ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਨ ਕਰ ਦਿਆਂ।
ਠੀਕ, ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂ ਹਾਂ, ਵੱਛੀ ਵੱਛੀ ਆ ਪਰ ਪਿਓਰ ਜਰਸੀ ਵੇਖੋ।
ਨਹੀਂ, ਚੰਗੀ ਹੈ, ਬਹੁਤ ਸ਼ਾਨਦਾਰ, ਕੋਈ ਸ਼ੱਕ ਨਹੀਂ।
ਹਾਂ ਹਾਂਜੀ ਹਾਂ, ਵੇਖੋ ਕੋਈ ਚੱਕ ਹੀ ਨਹੀਂ ਵੇਖੋ।
ਭਾ ਫੇਰ ਬਹਿ ਜਾ। ਥਾਣੀ ਬੜਾ ਚੰਗਾ ਹਨਾ,
ਹਾਂ, ਆਹ ਵੇਖੋ ਧਾਰਾਂ ਮਾਰੀਆਂ ਫੇਰ ਆ ਗਈ ਥਣਾ। ਹਾਂ,
ਦੁੱਧ ਵੀ ਸਾਫ ਚਿੱਟਾ ਨਹੀਂ ਹਨਾ,
ਚਿੱਟਾ ਦੁੱਧ ਪਿਓਰ, ਅਗਲੇ ਨਾਲ ਅਗਲੇ ਥਣ ਦੀ ਚਵਾਈ, ਪਿਛਲੇ ਨਾਲ ਪਿਛਲੇ ਦੀ।
ਮੱਛੀ ਮੋਟਰੀ ਆ।
ਹਾਂ,
ਪਚਾਸੀ ਹਜ਼ਾਰ।
ਕੋਈ ਵੰਗੇ ਦੀ ਲੋੜ ਨਹੀਂ।
ਹਾਂ, ਸਿਆਣੀ ਬਾਲੀ।
ਹਾਂਜੀ,
ਤੇ ਆਹ ਨੀਲੀ ਫਿਰ,
ਇਹ ਨੀਲੀ ਦੀ ਤੀਜਾ ਸੂਆ ਸੂਣੀ ਜੀ, ਬਹੁਤ ਹਾਂ ਬਹੁਤ ਜ਼ਿਆਦੀ ਆ।
ਹਾਂ, ਬਰਾਬਰੀ ਬੰਨੀ ਫਿਰਦੀ ਆ
ਵੇਖੋ ਥਾਣ ਲੇਵੇ ਦੀ ਬਾਹਰੀ ਖਬਰਦਾਰ ਹੈ ਵੇਖੋ।
ਹਨਾ।
ਹਾਂ
ਇਹ ਆ ਸਿੰਘ ਚੁੰਗਲੇ ਜਿਹੇ ਵਾਲੀਆਂ, ਨਾਲ ਮੁੜੇ ਵਾਲੀਆਂ ਦੁੱਧ ਨੂੰ ਖਰੀਆਂ ਈ।
ਹਾਂ, ਇੱਕ ਸਿੰਗ ਵੀ ਚਿੱਟਾ ਜੇ ਦਾ ਵੇਖੋ, ਪਿਓਰ ਨੀਲੀ ਰਾਵੀ।
ਹਾਂ, ਪਿਓਰ ਨੀਲੀ ਦਾ, ਸੂਆ ਤੀਜਾ।
ਤੀਜਾ ਸੂਆ ਸੂਣਾ ਇਹਦਾ,
ਮੈਂ ਨਾ ਦੇਣੇ ਨਹੀਂ ਹਜੇ, ਪੰਜ ਚਾਰ ਲੈ ਜਾਣੇ।
ਲੈ ਜਾਣੇ ਆ ਸੋਲਾਂ ਕਿਲੋ ਦਾ ਰਿਕਾਰਡ ਇਹਦਾ ਦੂਜੇ ਸੂਏ ਦਾ।
ਕਿਆ ਬਾਤ, ਇਹਨੇ ਦਿੱਤਾ ਵੀ ਉਹ ਲੈ ਚੱਲ ਉਧਰ ਠੋਸ।
ਹਾਂ, ਨਿੱਗਰ ਲੇਵਾ ਸੰਧੂ ਸਾਹਿਬ, ਕੋਈ ਇਹਨੂੰ ਭਾਲ ਭੂਲ ਵਾਲਾ ਚੱਕਰ ਨਹੀਂਗਾ।
ਹਾਂ, ਵੇਖੋ ਇੱਥੋਂ ਇਹਦੀ ਫੇਸ ਕੁਆਲਿਟੀ ਕਰੋ ਚੈੱਕ ਸੱਜਣਾ। ਕਿਆ ਲੈ ਵੇਖੋ, ਬਾਕੀ ਨਿੱਕਰ ਨੂੰ ਘਰਾ ਲੰਮੀ ਬੜੀ ਆ ਹਨਾ।
ਹਾਂ, ਫੁੱਲ ਨਿੱਗਰ ਆ। ਹਾਂ,
ਕਿਆ ਬਾਤ, ਕਰੋ ਚੈੱਕ ਸੱਜਣੋ।
ਦੁੱਧ ਖੁੱਲਾ ਭਰ ਦੂਗੀ ਮੈਂ।
ਠੀਕ ਆ, ਅੱਖ ਉੱਖ ਬਹੁਤ ਚੰਗੀ।
ਹਾਂ, ਵਜਨ ਲੋਡ ਪੂਰਾ ਫੁੱਲ।
ਹਾਂ, ਸਿੰਗ ਵੀ ਨੇੜੇ
ਹਾਂਜੀ
ਕਰ ਲਓ। ਵੇਖ, ਤੋਰਾ ਤਾਰਾ ਕਰ ਲੋ। ਆਰਡਰ ਦਾ ਬਾਹਲਾ ਟੌਪ ਬਣਾਈ ਫਿਰਦੀ ਮਲੀ ਕਾਂ ਵਾਲਾ ਹਨਾ, ਜਿਵੇਂ ਅਮਰੀਕਨ ਗਾਂ ਦਾ ਲੇਵਾ ਹੁੰਦਾ।
ਹਾਂਜੀ ਹਾਂਜੀ। ਟੀਕਾ ਵੀ ਉਹ ਆਂਦੇ ਬਾਦਲ ਦਾ ਭਰਾਇਆ, ਹੁਣ ਆਪਾਂ ਅਜੇ ਤੱਕ ਕੋਈ ਗਾਰੰਟੀ ਨਹੀਂ ਦਿੰਦੇ ਜਿੰਨਾ ਚਿਰ ਬੱਚਾ ਨਹੀਂ ਆਉਂਦਾ।
ਆਂਦੇ ਬਾਦਲ ਦਾ।
ਹਾਂ, ਬਾਦਲ ਦਾ ਸੀਮਨ ਆਂਦੇ ਲਵਾਇਆ ਸੀ।
ਚਲੋ ਵੀ ਇਹ ਦਾਤਾ ਮਿਹਰ ਕਰੇ ਉਹਨਾਂ ਦੇ ਜ਼ਬਾਨੀ ਲਵਾਇਆ ਹੋਊਗਾ ਹਨਾ।
ਹਾਂਜੀ ਹਾਂ ਹਾਂ, ਆਪਾਂ ਉਦੋਂ ਸ਼ਾਦੀ ਦੇਵਾਂਗੇ ਜਦੋਂ ਇੱਥੇ ਇਹਨੇ ਬੱਚਾ ਧਰਤਾ।
ਠੀਕ, ਤੇ ਸਾਹਬ ਇਹਦਾ ਭਾ ਕਿੱਡਾ ਕੁ ਕਰੀਏ?
ਹਾਂਜੀ ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਤਾਂ ਤੁਹਾਨੂੰ ਪਤਾ ਜੇ ਹਿਸਾਬ ਦਾ ਨਗੀਨਾ ਹੈ, ਭਾਵੇਂ ਡੇਢ ਕਰ ਲਈਏ ਦਾ।
ਹਾਂ,
ਹਾਂ, ਪਰ ਆਪਾਂ ਮੁੱਲ ਜਾਇਜ਼ ਹੀ ਕਰਨਾ।
ਠੀਕ ਆ,
ਇਹਦੀ ਅੱਜ ਦੀ ਡਿਮਾਂਡ ਹੈ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਇੱਕ ਵੀਹ ਦੀ ਮੈਂ ਦੇ ਦਾਂ।
ਓਕੇ। ਇਹਦਾ ਇੱਕ ਪੱਚੀ, ਇੱਕ ਵੀਹ ਦੀ ਦੇ ਦੇ।
ਹਾਂਜੀ ਹਾਂਜੀ,
ਓਕੇ, ਚੰਗੀ ਆ।
ਮੈਂ ਮੈਂ ਆ ਵੇਖੋ ਸਾਰ ਨੂੰ ਲੇਵਾ ਲਾਇਆ, ਆ ਵੇਖੋ।
ਹਾਂ, ਕੋਈ ਸ਼ੱਕ ਨਹੀਂ ਯਾਰ, ਬਹੁਤ ਚੰਗੀ ਆ ਕਰਮ।
ਹਾਂ, ਕੋਈ ਨਿੱਗਰ ਲੇਵਾ ਇਹ ਨਹੀਂ ਕੋਈ ਭਾਲਿਆ, ਵੇਖੋ ਕੋਈ ਨਿੱਗਰ ਲੇਵਾ।
ਭਾਰ ਪਿੱਛੇ ਲੋ ਬੇਫਿਕਰੀ ਹੈ ਨਾ।
ਭਾਰ ਪਿੱਛੇ ਦਾ ਸਟਾਮ ਤੇ ਲਿਖ ਦਾਂਗੇ, ਹੋਰ ਇਹ ਰੋਗਾਂ ਦੱਸੋ।
ਧੰਨਵਾਦ ਧੰਨਵਾਦ।
ਹਾਂਜੀ,
ਵੀ ਮੰਨ ਲਾ ਵੀ ਬੇਫਿਕਰੀ ਆ,
ਹਾਂ, ਚਾਰੂ ਬਾਦੀ ਜਦੀ।
ਚਾਰੂ ਬਹੁਤ ਦੁੱਧ ਹੀ ਦੇਊਗੀ ਫਿਰ।
ਹਾਂ,
ਤੇ ਆਹ ਝੋਟੀ,
ਇਹ ਝੋਟੀ ਦੂਜਾ ਸੂਆ ਸੂਣੀ ਜੀ, ਇਹ ਵੀ ਨੀਲੀ ਦਾ ਪੱਖ ਰੱਖਦੀ।
ਹਾਂ
ਹਾਂ, ਵੇਖੋ ਅੰਗ ਸਾਰੇ ਨੀਲੀ ਵਾਲੇ ਹੈਗੇ ਜਿਹਦੇ ਜੀ।
ਹਾਂ ਹੈਗੀ ਹੈ ਨਾ, ਲੇਵਾ ਖੁੱਲਾ ਡੁੱਲਾ
ਹਾਂ ਹਾਂ, ਲੇਵਾ ਜੇ ਖੁੱਲਣੀ ਹੈ ਝੋਟੀ, ਇੱਕ ਹਫਤਾ ਇਹ ਵੀ ਲੈ ਜੂਗੀ ਜੀ।
ਲੈ ਜੂ ਦਸ ਦਿਨ ਹਫਤਾ।
ਹਾਂ, ਦੂਜਾ ਸੂਆ ਗਰੰਟਡ, ਦੂਜਾ ਸੂਆ।
ਸੂਆ ਦੂਜਾ, ਭਾਰ ਪਿੱਛੇ ਲੋ
ਭਾਰ ਪਿੱਛੇ ਲੋ ਵੀ ਐ ਓਕੇ, ਇੱਕ ਨੰਬਰ, ਕੋਈ ਚੱਕਰ ਨਹੀਂ।
ਕੱਢ ਦੇ ਬਾਹਰ ਇਹਨੂੰ, ਕਰਾ ਦੇ ਪੂਰੇ। ਪਹਿਲਾਂ ਨੇ ਦੁੱਧ ਦੁੱਧ ਕੀਆਂ ਦੇ।
ਪਹਿਲਾਂ ਨੇ ਬਾਰਾਂ ਕਿਲੋ ਦੁੱਧ ਭਰਿਆ ਜੀ।
ਠੀਕ, ਚੱਲ ਪੁੱਤ ਲੈ ਕਰ ਲੋ ਚੈੱਕ ਇਹਦੀ ਵੀ ਤੋਰ। ਦੋ ਨੰਬਰ ਤੇ ਜਿਹੜੀ ਝੋਟੀ ਹੈ, ਜਵਾਬ ਬਹੁਤ ਚੰਗਾ ਨਿਕਲੂ ਹਨਾ।
ਹਾਂਜੀ,
ਥਣ ਕਿੱਡਾ ਚੰਗਾ ਕਰਮ ਵਾਲੀ ਆ, ਦੇਖੋ ਸੱਚ ਨਹੀਂ ਖੁੱਲੇ ਡੁੱਲੇ ਲੇਵੇ ਹਫਤੇ ਦਸ ਦਿਨ ਲੈ ਜਾਣੇ ਨੇ,
ਅਜੇ ਸੰਧੂ ਸਾਹਿਬ ਖੁੱਲੂ ਬਹੁਤ ਜ਼ਿਆਦੀ। ਹਾਂ, ਅਜੇ ਰਾਤ ਦੀ ਅਜੇ ਰਾਤ ਦੀ ਆਪਣੇ ਕੋਲ ਆਈ ਆ ਤੇ ਫਿਆਂ ਦਾ ਕੀਤੀ ਜਾਂਦੀ ਝੋਟੀ, ਘਟੀ ਜਾਣ ਕੇ।
ਘਟ ਜਾਂਦੀਆਂ ਉੱਤਰ ਜਾਂਦੀਆਂ ਨਾ।
ਹਾਂ, ਹੂੰ, ਕਾਹਲੀ ਪੈਂਦੀ ਹੈ ਨਾ।
ਹਾਂ ਨਹੀਂ, ਲੇਵੇ ਦੀ ਜਿਹੜੀ ਇਹਦੀ ਬਣਤਰ ਆ ਉਹ ਆਪੇ ਭੈਣਾਂ ਭਰਾਵਾਂ ਨੇ ਜਿਵੇਂ ਕੀ ਬਣੂਗੀ ਥੱਲੇ।
ਹਾਂ, ਦੁੱਧ ਤੇਰਾਂ ਚੌਦਾਂ ਚੌਦਾਂ ਕਿਤੇ ਨਹੀਂ ਗਿਆ ਇਹਦੇ ਥੱਲੇ ਵੀ।
ਓਕੇ, ਸਾਫ ਸੂਫ ਚੰਗੀ ਆ।
ਹਾਂ ਹਾਂਜੀ,
ਇਹਦਾ ਕਿੱਡਾ ਕੁ ਰੇਟ ਆ?
ਡਿਮਾਂਡ ਸੰਧੂ ਸਾਹਿਬ ਇਹਦੀ ਵੀ ਕਰਨ ਨੂੰ ਭਾਵੇਂ ਸਵਾ ਕਰ ਲਈਏ, ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਦੀ ਇਹ ਝੋਟੀ ਦੇ ਦਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ, ਪਤਲੇ ਪਿੰਡੇ ਦੀ, ਕਾਗਜ਼ ਵਰਗਾ ਪਿੰਡਾ ਜੀ ਵੇਖੋ।
ਓਕੇ, ਨਹੀਂ ਚੰਗੀ।
ਹਾਂਜੀ,
ਤੇ ਆਹ ਵਾਲੀ ਦਾ ਕੀ ਹਿਸਾਬ ਆ?
ਇਹ ਵੀ ਦੂਜਾ ਸੂਆ ਝੋਟੀ ਸੂਣੀ ਜੇ।
ਠੀਕ ਆ, ਦੇਣੇ ਵੀ ਲੈ ਜੂ,
ਹਾਂ, ਇਹ ਹਾਂ ਦੇਣੇ ਵੀ ਪੰਜ ਛੇ ਵਜੇ ਕੱਢ ਜੇਗੀ।
ਲਾਲੀ ਵਾਲਾ ਲੇਵਾ ਇਹਦਾ।
ਹਾਂ, ਪਲੀ ਪੁਲੀ ਬਹੁਤੀ ਜ਼ਿਆਦੀ ਜੀ ਵੇਖੋ, ਸ਼ਾਹੀ ਸ਼ੋਈ ਵੇਖੋ ਇਹਦੀ।
ਓਕੇ, ਭਾਰ ਪਿੱਛੇ ਲੋ ਇਹਦੀ ਵੀ ਬੇਫਿਕਰ,
ਹਾਂ, ਭਾਰ ਪਿੱਛੇ ਦੀ ਜਿਹੜੀਆਂ ਇਸ ਟਾਈਮ ਤੇ ਮੱਝਾਂ ਸਾਰੀਆਂ ਦਾ ਸਾਰੀਆਂ ਦੀ ਗਾਰੰਟੀ ਆ।
ਸਾਰੀਆਂ ਦੀ ਗਰੰਟੀ। ਠੀਕ ਹੈ, ਥਣਾਂ ਵੱਲੋਂ ਵੀ ਬੇਫਿਕਰ, ਥਣ ਤਾਂ ਟਿੱਪ ਕੇ ਲੈ ਜੇ
ਹਾਂ ਹਾਂਜੀ, ਥਾਂ ਤਾਂ ਜਿਹਨੇ ਆਉਣਾ ਵੀਰ ਭਰਾ ਨੇ ਆਪਦੀ ਤਸੱਲੀ ਕਰ ਲੈਣੀ ਆ, ਜੇ ਆਨਲਾਈਨ ਮੰਗਾਉਂਦਾ ਤੇ ਲਾ ਕੇ ਆਪਦੀ ਤਸੱਲੀ ਕਰ ਸਕਦਾ।
ਲਾ ਕੇ ਕਰ। ਨਹੀਂ ਠੀਕ, ਦੁੱਧ ਇਹ ਵੀ ਝੋਟੀ ਦੇਊਗੀ
ਇਹਨੇ ਵੀ ਪਹਿਲਾਂ ਨੇ ਬਾਰਾਂ ਕਿਲੋ ਭਰਿਆ ਜੀ।
ਤੇ ਉਹ ਬਟਨਾਂ ਵਾਲੀ।
ਪਲੀ ਤੇ ਠੰਡੀ ਧੀਰੀ ਇਹ ਬਾਹਲੀ ਜ਼ਿਆਦੀ। ਆਹ ਵੇਖੋ, ਹਾਂ ਆਹ ਵੇਖੋ
ਨਹੀਂ ਠੀਕ ਆ, ਲਾਲੀ ਵਾਲਾ ਲੇਵਾ ਜਿੱਥੇ ਮਰਜ਼ੀ ਖਿਲਾ, ਥਣ ਬਾਹਲਾ ਜੋਸ਼ ਵਾਲਾ ਇਹਦਾ ਵੀ। ਓਕੇ ਓਕੇ ਓਕੇ, ਲੈ ਕਰ ਲਓ ਚੈੱਕ ਸੱਜਣੋ, ਸਿੰਗ ਮੂੰਹ ਦੀ ਕੁਆਲਿਟੀ। ਲੈ ਚਲੋ ਸ਼ਾ ਕਰ ਲਓ। ਦੇਖੋ ਲੇਵਾ ਤੁਹਾਨੂੰ ਨੇੜਿਓਂ ਕਰਾਵਾਂ ਚੈੱਕ। ਤੇ ਆ ਹਾਂ
ਸੰਧੂ ਸਾਹਿਬ, ਅਜੇ ਖੁੱਲਣੀ ਹੈ ਝੋਟੀ ਇਹ ਵੀ। ਵੇਖੋ ਬਿੱਲਾ ਲੈ ਥਣ ਲੱਗਾ ਕਰਮ ਵਾਲੀ ਨੂੰ।
ਨਹੀਂ ਚੰਗੀ।
ਹਾਂ
ਇਹਦਾ ਭਾਅ ਕਿੱਡਾ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਇੱਕ ਪੰਦਰਾਂ ਕਰ ਲਈਏ, ਇੱਕ ਦਸ ਕਰ ਲਈਏ, ਇੱਕ ਸੱਤ ਦੀ ਝੋਟੀ ਦੇ ਦਾਂਗੇ ਅੱਜ।
ਇੱਕ ਲੱਖ ਤੇ ਸੱਤ ਹਜ਼ਾਰ।
ਹਾਂਜੀ,
ਓਕੇ, ਆਹ ਵਾਲੀ ਕੱਟੀ
ਇਹ ਪਹਿਲਾ ਸੂਆ ਸੂਣੀ ਜੀ।
ਇਹ ਪਹਿਲਾਂ ਨਾ ਇਹ ਨੀਲੀ ਦਾ ਪੱਖ ਮਾਰਦੀ।
ਹਾਂ ਹਾਂ, ਨੀਲੀ ਦਾ ਪੱਖ ਰੱਖਦੀ, ਜਿਵੇਂ ਆ ਜਾਂਦੀ ਨਾ ਇੱਧਰ ਬਾਰਡਰ ਏਰੀਏ ਦੀ।
ਹਾਂ,
ਹਾਂ, ਅੱਖ ਉੱਖ ਬਿੱਲੀ ਇਹਦੀ ਵੇਖੋ, ਐ ਜਗਦੀ ਆ।
ਓਕੇ, ਸੂਆ ਪਹਿਲਾ।
ਹਾਂ, ਵੇਖੋ ਅੱਖ ਵੇਖ ਜਗਦੀ।
ਹੂੰ, ਅੱਖਾਂ ਚਿੱਟੀਆਂ, ਮੱਥੇ ਚ ਆ ਗਿਆ ਜਿਵੇਂ।
ਹਾਂ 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 ਹਾਂ,
ਇਹ ਤੁਹਾਡੇ ਵਾਲੇ ਰਵੇ ਚ ਆ ਗਈ ਜਿਹੜੀਆਂ ਘਰੇ ਰੱਖੀਆਂ ਹਨਾ। ਕੱਢ ਦੇ ਇਹਨੂੰ ਵੀ ਬਾਹਰ ਬਾਹਰ, ਪਿੱਛੇ ਦਾ ਤੈਨੂੰ ਪਤਾ ਵੀ ਨਹੀਂ ਹੋਣਾ ਤੁਹਾਨੂੰ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਤੇ ਦਿਨ ਵੀ ਅਜੇ ਅੱਠ ਤੋਂ ਦਸ ਦਿਨ ਲਊਗੀ।
ਉਹ ਜਿਹੜੀ ਦੋ ਨੰਬਰ ਤੇ ਵਿਖਾਈ ਧੁੰਨ ਵਾਲੀ ਝੋਟੀ ਉਹ ਹਨਾ।
ਹਾਂ ਹਾਂ, ਆਹੋ ਧੁੰਨ ਵਾਲੀ।
ਹਾਂ, ਧੁੰਨ ਵਾਲੀ ਆ।
ਹੂੰ, ਜਿਵੇਂ ਲਬੋਚੜਾ ਨਹੀਂ ਪਹਿਲਾਂ ਆਖ ਦਿੰਦੇ ਲਬੋਚੜ ਮੈਂ
ਹਾਂ, ਵਾਕਿਆ ਦੇਖੋ, ਦੇਣੀ ਵੀ ਲੈ ਜੂ ਹਜੇ ਹਫਤਾ ਦਸ ਦਿਨ
ਦਿਨ ਦਸ ਦਿਨ ਸੰਧੂ ਸਾਹਿਬ ਖੁੱਲੇ ਲੈ ਜੂਗੀ ਇਹ ਕੱਟੀ।
ਖੁੱਲੇ ਲੈ ਬਣ ਜੂਗੀ
ਹਾਂ, ਬਹੁਤ ਚੰਗੀ ਕੱਟੀ ਬਾਨੀ ਹੈ।
ਜਮਾਂ ਤੇਰੇ ਵਾਲਾ ਰਵਾ ਜਿਹੜਾ ਘਰੇ।
ਹਾਂ,
ਦੇਖੋ,
ਉਂਝ ਠੰਡੀ ਧੀਰੀ ਹੈ, ਜਿਵੇਂ ਕੋਈ ਪਹਿਲਣ ਹੈ, ਉਹ ਕੋਈ ਡਰਨ ਡਰਾਉਣ ਵਾਲਾ ਕੰਮ ਨਹੀਂ ਇਹਦੇ 'ਚ।
ਠੀਕ, ਕਮਾ ਲਓ ਨਾ। ਹਾਂ ਸੱਜਣੋ, ਦੇਖੋ, ਤੋਰ ਕਰ ਲਓ ਚੈੱਕ ਇਹਦੀ। ਥੋੜਾ ਜਿਹਾ ਡਰ ਗਈ ਸੀ ਵਿਚਾਰੀ। ਦੇਖ, ਪਹਿਲਾ ਸੂਆ, ਸਿੰਘ ਸੁੰਗ ਬੜਾ ਸੋਹਣਾ ਕੁਦਰਤ ਲਾਇਆ ਇਹਨੂੰ।
ਸੰਧੂ ਸਾਹਿਬ, ਅੱਜ ਤੋਂ ਨਾ ਆਪਾਂ ਕੋਈ ਦਸ ਦਿਨ ਪਹਿਲਾਂ ਵੀਡੀਓ ਪਾਈ ਸੀ, ਇਦਾਂ ਹੀ ਪਹਿਲਣ ਝੋਟੀ ਦੀ ਪਾਈ ਸੀ ਆਪਾਂ, ਤੇ ਉਹ ਵੀ ਇਦਾਂ ਕੋਈ ਅੱਠ ਤੋਂ ਦਸ ਦਿਨ ਲੈਂਦੀ, ਇਹੋ ਹੀ ਮੜੰਗਾ ਸੇਮ, ਤੇ ਉਦਣ ਉਹ ਮੁੱਲ ਵੀ ਸੇਮ ਹੀ ਇਹਦਾ ਜਿੰਨਾ ਇਹਦਾ ਕਰਨਾ।
ਹਾਂ ਹਾਂ ਹਾਂ,
ਤੇ ਉਹਦਾ ਆਪਾਂ ਆਖਿਆ ਕਿ ਪਹਿਲੇ ਸੂਏ ਝੋਟੀ ਚੰਗਾ ਦੁੱਧ ਦਊਗੀ, ਹੁਣ ਬਾਰਾਂ ਕਿਲੋ ਦੁੱਧ ਦਿੰਦੀ ਆ, ਇੱਥੇ ਲਾਗੇ ਦਿੱਤੀ ਆਪਾਂ।
ਅੱਛਾ,
ਹਾਂ, ਦੁੱਧ ਇਹ ਵੀ ਖੁੱਲਾ ਭਰੂਗੀ।
ਨਹੀਂ ਚਮੜੀ ਚੁਮੜੀ ਬੜੀ ਬਰੀਕ ਦੀ ਆ, ਚੰਗੇ ਏਰੀਏ ਦੀ, ਕਿੰਗਰੇ ਵਾਲਾ ਸਿੰਘ ਆ ਗਿਆ ਜੀ।
ਹਾਂ, ਇਹ ਖੁੱਲਣੀ ਆ ਝੋਟੀ ਥੱਲਿਓ। ਹਾਂ ਹਾਂ,
ਤੇ ਇਹਦਾ ਰੇਟ ਕੀ ਕਰਨਾ?
ਇਹਦੀ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈਗੀ ਆ ਨੱਬੇ ਹਜ਼ਾਰ ਰੁਪਈਆ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਓਕੇ
ਇਹ ਤਿਆਰ ਹੋਈ ਝੋਟੀ ਸੰਧੂ ਸਾਹਿਬ ਇੱਕ ਲੱਖ ਦਸ ਹਜ਼ਾਰ ਤਾਈਂ ਜਾਣੀ ਆ।
ਓਕੇ, ਅੱਜ ਨੱਬੇ ਹਜ਼ਾਰ ਮਾਨਤਾ।
ਹਾਂ, ਨੱਬੇ ਹਜ਼ਾਰ ਦੀ। ਹਾਂਜੀ।
ਸੱਜਣੋ, ਇਹ ਵਾਲੇ ਐਨੀਮਲ ਗੁਰਵੰਤ ਕੋਲੇ ਮਹਿਮੂਦਪੁਰੇ ਵਿਕਰੀ ਵਾਲੇ ਆ ਸੱਜਣੋ। ਸਾਰੀਆਂ ਮਈਆਂ ਝੋਟੀਆਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ। ਇਹਨਾਂ ਦੀ ਸਾਡੀ ਹੱਥ ਬੰਨ ਕੇ ਬੇਨਤੀ ਆ ਵੀ ਜਿਹੜਾ ਪਸ਼ੂ ਖਰੀਦਣਾ ਉਹ ਤਸੱਲੀ ਤੁਸੀਂ ਕਰਨੀ ਆ, ਹੱਕ ਆ ਤੁਹਾਡਾ। ਆਹ ਦੇਖੋ ਧੁੰਨ ਵਾਲੀ ਝੋਟੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਬੜੇ ਖੁੱਲੇ ਡੁੱਲੇ ਲੇਵੇ ਦੀ ਆ। ਕਰੀ ਪਿੱਛੋਂ ਆਇਆ ਨੂੰ ਇਹਨੂੰ ਵੀ ਹਿਲਾ ਦੇ ਮਾੜੀਆਂ ਮਾੜੀਆਂ, ਕਰਾ ਦਈਏ ਭੈਣਾਂ ਭਰਾਵਾਂ ਨੂੰ ਦਰਸ਼ਨ। ਇਹ ਆਹ ਦੇਖੋ ਲੇਵਾ ਭਾਂਡਾ ਇਹਦਾ ਫੇਰ ਵੀ ਚੈੱਕ ਕਰੋ। ਕਈ ਚੀਜ਼ਾਂ ਰਹਿ ਜਾਂਦੀਆਂ ਸੱਜਣੋ, ਕਈ ਵਾਰੀ ਨਹੀਂ ਉੱਥੇ ਅੱਖ ਪਹੁੰਚਦੀ ਤੇ ਪਰ ਫੇਰ ਤੁਹਾਨੂੰ ਤਸੱਲੀ ਕਰਾਈਏ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ।
ਆਹ ਤਾਂ ਸੰਧੂ ਸਾਹਿਬ ਜਿਵੇਂ ਪੈਰ ਰੱਖ ਕੇ ਕੋਠੇ ਚੜ੍ਹਨ ਵਾਲਾ ਕੰਮ ਹੈ ਨਾ, ਉਹ ਕੰਮ, ਹਾਂ, ਉਹ ਕੰਮ ਕਰੀ ਫਿਰਦੀ ਨੀਲੀ।
ਹਾਂ, ਨਹੀਂ ਵਾਕਿਆ ਹੀ ਜੱਟਾ ਬੜੀ ਸ਼ਾਨਦਾਰ ਇਹ ਇੱਕ ਮੈਂ ਅਸੀਂ ਭੇਜੀ ਇਹ ਸਿੰਘ ਵਾਲੀ, ਬੜਾ ਖਰਾ ਰਿਕਾਰਡ ਬਣਾ ਗਈ ਦੁੱਧ ਵਾਲਾ, ਬੜੇ ਖੁਸ਼ ਹੋ ਗਏ।
ਹਾਂਜੀ। ਹਾਂ
ਤੇ ਚਲੋ ਚੰਗਾ ਪਸ਼ੂ ਕਿਸੇ ਭੈਣ ਭਰਾ ਨੂੰ ਮਿਲ ਜੇ ਯਾਰ, ਰੂਹ ਖੁਸ਼।
ਸੰਧੂ ਸਾਹਿਬ, ਕਿੰਨੇ ਚਿਰ ਦੀ ਆਪਣੀ ਤੁਸੀਂ ਵੀਡੀਓ ਪਾਉਂਦੇ ਜੇ, ਜੇ ਆਪਣਾ ਕੋਈ ਉਹੋ ਜਿਹਾ ਕੰਮ ਹੋਵੇ ਤਾਂ ਤੁਹਾਨੂੰ ਲਾਮਾ ਆਵੇ।
ਨਹੀਂ ਨਹੀਂ, ਮਾਲਕ ਦੀ ਕਿਰਪਾ, ਇੱਜ਼ਤ ਹੀ ਬਣਾਵੇ ਯਾਰ, ਇੱਜ਼ਤ ਬਣਾਵੇ, ਸਤਿਗੁਰ ਹੀ ਕਰਦਾ ਜੋ ਕਰਦਾ, ਆਪਾਂ ਕੀ ਕਰਨ ਜੋਗੇ, ਉਹਦੇ ਹੱਥ ਵਸ।
ਹਾਂ ਹਾਂਜੀ ਹਾਂਜੀ ਹਾਂ, ਉਹਦੇ ਹੱਥ ਵਾਸੇ ਸਭ ਕੁਝ।
ਧੰਨਵਾਦ ਆ ਸੱਜਣੋ, ਵੀਡੀਓ ਅੰਤ ਤੱਕ ਵੇਖਣ ਲਈ, ਜਿਉਂਦੇ ਵਾਸਤੇ।